ਅੱਜ ਸਾਡੇ ਤਰਨਤਾਰ ਨਾਲ ਕੇ ਦੇ ਸਮੂੱਚੇ ਸਾਡੇ ਬਲਾਕ ਪ੍ਰਧਾਨ ਸਰਕਲ ਪ੍ਰਧਾਨ ਪਿੰਡਾਂ ਦੇ ਆਗੂ ਸਾਰੇ ਮੋਤਬਰ ਸੱਜਣ ਜਿਨ੍ਹਾਂ ਦੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਅਨਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ ਸਮੂੱਚੀ ਨੇ ਖੁਸ਼ੀ ਮਨਾਈ ਆ ਕਿ ਸਾਡੇ ਪਰਿਵਾਰ ਚ ਵਾਧਾ ਆਇਆ ਇੱਕ ਚੰਗੇ ਇਨਸਾਨ ਆਏ ਆ ਤੇ ਉਹਨਾਂ ਵਿਸ਼ਵਾਸ ਤੋਂ ਆਇਆ ਸਾਰਿਆਂ ਨੇ ਕਿ ਹਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਸਾਡੇ ਇੱਥੇ ਅੰਗਸੋਲ ਜੀ ਤੇ ਹੋਰ ਵੀ ਸਾਡੇ ਜਿੰਨੇ ਸਾਥੀ ਆ ਤਰਨਧਾਰ ਨਾਲ ਕੇ ਤੋਂ ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਸਾਡੇ ਐਮਐਲਏ ਖੇਮਕਰਨ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ ਗੁਰਦੀਪ ਸਿੰਘ ਲਖਣਾ ਜੀ ਤੇ ਹੋਰ ਵੀ ਜਿੰਦੇ ਆ ਆਮ ਆਦਮੀ ਪਾਰਟੀ ਦੇ ਸਮੁੱਚੇ ਤਰਨਧਾਰ ਨਾਲ ਕੇ ਦੇ ਆਗੂ ਆ ਉਹ ਸਾਰੇ ਹੀ ਇੱਥੇ ਹਾਜ਼ਰ ਤੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜੀ ਚੋਣ ਕੈਂਪੇਨ ਆ ਉਹ ਅੱਜ ਤੋਂ ਹੀ ਸ਼ੁਰੂ ਕਰਤੀ ਆ ਪਰਮਾਤਮਾ ਕਿਰਪਾ ਕਰੇ ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਇਹ ਅੱਜ ਜਿਹੜਾ ਵਿਗਲ ਪਜਾਤਾ ਸਾਰਿਆਂ ਨੇ ਇਹ ਤਗੜੀ ਲੀਡ ਨਾਲ ਸਾਰੇ ਜਿਤਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣ ਜਿਹੜੀ ਪਾਰਟੀ ਵਰਕਰਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਸੋਹ ਖਾਦੀ ਜਾਂਦੀ ਹੈ ਅਗਰ ਇਹ ਟਿਕਟਾ ਸਰਕਾਰ ਹਰਵੀਰ ਸਿੰਘ ਸੰਧੂ ਨੂੰ ਮਿਲਦੀ ਹੈ ਤੇ ਸਾਡੇ ਵਿੱਚੋਂ ਕੋਈ ਵੀ ਸਾਥ ਨਹੀਂ ਦੇਵੇਗਾ ਓ ਕੇ ਸੋਣੀ ਖਾਦੀ ਤੁਸੀਂ ਗੱਲ ਨੂੰ ਭੁੜਕਾ ਨਾ ਕਰੋ ਮੇਰੇ ਭਰਾ ਉਹ ਮੱਥਾ ਟੇਕਣ ਗਏ ਆ ਕੋਈ ਇਹੋ ਜੀ ਗੱਲ ਨਹੀਂ ਗਈ ਉਹ ਸਾਰੇ ਇੱਥੇ ਆ ਨਾਲ ਆਏ ਆ ਉਹ ਗੁਰੂ ਘਰ ਮੱਥਾ ਟੇਕਣ ਗਏ ਕੋਈ ਇਹੋ ਜੀ ਗੱਲ ਨਹੀਂ ਗਈ ਬਾਕੀ ਪਰਮਾਤਮਾ ਕਿਰਪਾ ਕਰੇ ਆਮ ਆਦਮੀ ਪਾਰਟੀ ਇੱਕ ਮੋਠਿਆ ਇੱਕ ਝੋਟਿਆ ਸਾਰੇ ਇੱਥੇ ਸਾਰੇ ਬਲਾਕ ਪ੍ਰਧਾਨ ਆਏ ਆ ਜਿੰਨੇ ਬਲਾਕ ਪ੍ਰਧਾਨ ਆ ਐਮ ਸੀ ਆ ਸਰਪੰਚ ਆ ਹੁਣ ਸੋਮਵਾਰ ਸਾਡੀ ਸਰਪੰਚਾਂ ਦੀ ਮੀਟਿੰਗ ਆ ਸੋਮਵਾਰ ਸਾਰੇ ਸਰਪੰਚ ਵੀ ਤੁਰ ਪੈਣੇ ਆ ਆਮ ਆਦਮੀ ਪਾਰਟੀ ਪ੍ਰੋਟੋਕਾਲ ਚ ਜਲਦੀ ਆ ਇਹ ਜਿਵੇਂ ਅਕਾਲੀ ਦਲ ਕਾਂਗਰਸ ਤੇ ਪੱਟੋ ਥਾੜਾ ਹੁੰਦੀਆਂ ਉਹੋ ਜੀ ਗੱਲ ਇੱਥੇ ਨਹੀਂ ਹੈਗੀ ਸਾਰੇ ਬੰਦੇ ਇੱਕ ਮੁੱਠ ਨੇ ਤੇ ਸਾਰੇ ਅਰਮੀਸੋ ਸੰਧੂ ਦੇ ਨਾਲ ਨੇ ਹਰਕੇ ਦੇ ਬਹੁਤ ਸਾਰੇ ਕੰਮਾਂ ਜਿਹੜੇ ਲੁਕੇ ਪਏ ਨੇ ਜਾਣ ਤੋਂ ਬਾਅਦ ਕੀ ਲੱਗਦਾ ਹੁਣ ਜਦੋਂ ਅਰਮੀਸੋ ਸੰਧੂ ਜੀ ਆ ਗਏ ਨੇ ਉਹ ਕੰਮ ਕਿਤੇ ਚੱਲਗੇ ਸਰ ਕੋ ਪਹਿਲਾਂ ਤਾਂ ਬੜੀ ਵੱਡੀ ਘਾਟ ਪਈ ਆ ਸਰਦਾਰ ਕਸ਼ਮੀਰ ਸਿੰਘ ਸੋਲ ਹੋਣਾ ਦੇ ਜਾਨ ਨਾਲ ਜੀ ਜਿਹੜੇ ਕੋਈ ਕੰਮ ਰਹਿੰਦੇ ਆ ਉਹ ਹੁਣ ਵੀ ਹੋਣਗੇ ਤੇ ਜਦੋਂ ਸਰਦਾਰ ਰਮੀਸੋ ਸੰਧੂ ਐਮਐਲਏ ਬਣਗੇ ਉਹਦੇ ਬਾਅਦ ਉਹ ਸਪੀਡ ਹੋਰ ਤੇਜ਼ ਹੋ ਜੂਗੀ ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਨ ਚੜ੍ਹਦੀਆਂ ਕਲਾ ਕਰਨ ਕੰਮ ਕਰਨ ਦਾ ਉਦਮ ਦੇਣ ਸਰਦਾਰ ਰਮੀਸੋ ਸੰਧੂ ਉਹਨਾਂ ਨੂੰ ਫੇਰ ਮੌਕਾ ਦੇਣ ਤੇ ਪੂਰੀ ਸਪੀਡ ਨਾਲ ਕੰਮ ਹੋ ਰਿਹਾ। ਕੋਲਰ ਸਾਹਿਬ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ? ਏਜੰਡਾ ਇਹੋ ਹੀ ਜੀ ਸਰਦਾਰ ਰਮੀਸੋ ਸੰਧੂ ਨੂੰ ਹਲਕਾ ਅੰਜਾਰ ਲਾਇਆ ਪਾਰਟੀ ਨੇ ਤੇ ਸਾਰੇ ਸਾਥੀਆਂ ਨੇ ਖੁਸ਼ੀ ਮਨਾਈ ਆ। ਮੂੰਹ ਮਿੱਠਾ ਕਰਾਇਆ ਰਮੀਸੋ ਸੰਧੂ ਦਾ। ਇਹ ਵਿਸ਼ਵਾਸਤ ਹੋਇਆ ਕਿ ਜੋ ਪਾਰਟੀ ਨੇ ਡਿਊਟੀ ਲਾਈ ਆ ਸਰਦਾਰ ਰਮੀਸੋ ਸੰਧੂ ਦੀ ਅਸੀਂ ਉਹ ਡਿਊਟੀ ਨੂੰ ਤੰਦੇ ਹੀ ਨਾ ਮਨ ਤਨ ਤੇ ਧਾਨਾ ਸਾਰਿਆਂ ਨੇ ਵਿਸ਼ਵਾਸਤ ਹੋਇਆ। ਹਰਮੀਤ ਸੋ ਸੰਧੂਣਾ ਮੋਢੇ ਦਾ ਮੋਟਾ ਜੋੜ ਕੇ ਕਰੇ ਜਿਹੜੀਆਂ ਬਾਗੀ ਜਿਹੜੀਆਂ ਬਾਗੀ ਸੁਰਾ ਉੱਠਦੀਆਂ ਪਈਆਂ ਸੀ ਜਿਹੜਾ ਕਹਿ ਰਿਹਾ ਸੀ ਕਿ ਜਿਹੜਾ ਆਡੋ ਪਾਟੀ ਨੂੰ ਅੱਜ ਖਤਮ ਹੋ ਗਈਆਂ ਸਾਰੀ ਬਾਗੀ ਸੁਰ ਕੋਈ ਨਹੀਂ ਗਈ ਸਭ ਕੁਝ ਖਤਮ ਹੋ ਗਿਆ ਅੱਜ ਵੀ ਕਈ ਲੀਡਰ ਜਿਹੜੇ ਗੈਰ ਆ ਚੜ ਪਾਏ ਜਾ ਰਹੇ ਮੈਂ ਕਹਿੰਦਾ ਕੋਈ ਗੈਰ ਆ ਚੜ ਜਿਹੜੇ ਕੋਈ ਇੱਕ ਦੋ ਸਾਥੀ ਗਏ ਜ਼ਰੂਰੀ ਕੰਮ ਨੂੰ ਨਾ ਫੋਨ ਕਰਤੇ ਆ ਅੱਜ ਤੋਂ ਬਾਅਦ ਕੋਈ ਬਾਗੀ ਸੁਰ ਨਹੀਂ ਦਿਸੂਗੀ ਸਾਰੇ ਇੱਕ ਮੋਟ ਸਰਦਾਰ ਹਰਮੀਤ ਸੋ ਸੰਧੂਣਾ ਦਿਸਣਗੇ ਠੀਕ ਆ ਦੇਖੋ ਅੱਜ ਵਜ਼ੀਰ ਦਾ ਲਾਲਜੀ ਸਿੰਘ ਭੁੱਲਰ ਸਾਹਿਬ ਸਾਡੇ ਐਮ.ਐਲ.ਏ. ਸਹਿਬਾਨ ਖੀਮ ਕਰਨ ਤੋਂ ਤੁਣ ਸਾਹਿਬ ਲਾਲਪੁਰਾ ਸਾਹਿਬ ਐਮ.ਐਲ.ਏ. ਸਾਹਿਬ ਆਪਣਾ ਅੰਗਤ ਜੀ ਜ ਆਉਦੇਦਾਰ ਸਹਿਬਾਨ ਜਿੰਨੇ ਵੀ ਇਲਾਕਾ ਸਾਹਿਬ ਜੇ ਬਹਿੜਵਾਲ ਸਾਹਿਬ ਔਰ ਸਮੁੱਚੇ ਤੌਰ ਤੇ ਸੰਗਠਨ ਜਿਹੜਾ ਆ ਜਿਲ੍ਹੇ ਦਾ ਸੰਗਠਨ ਉਹ ਅੱਜ ਉਹਨਾਂ ਨੇ ਮੈਨੂੰ ਇੱਥੇ ਸੱਦਿਆ ਵੀ ਔਰ ਵਧਾਈ ਵੀ ਦਿੱਤੀ ਔਰ ਇਸ ਹਲਕੇ ਦੀ ਜਿਹੜੀ ਸੇਵਾ ਜੋ ਪਾਰਟੀ ਨੇ ਲਈ ਆ ਉਹਦੇ ਪ੍ਰਤੀ ਵਿਚਾਰਾ ਵੀ ਹੋਈਆਂ ਨੇ ਔਰ ਇਸ ਆਉਣ ਜਿਹੜਾ ਆਉਣ ਵਾਲਾ ਸਮਾਂ ਹੈ ਜਿਹੜੀ ਇਲੈਕਸ਼ਨ ਜਿਹੜੀ ਹੋਣੀ ਆ ਕਿਉਂਕਿ ਬਾਈ ਇਲੈਕਸ਼ਨ ਜਿਹੜੀ ਆ ਉਹ ਸੋਲ ਸਾਹਿਬ ਦੇ ਜਾਣ ਨਾਲ ਇਥੇ ਬਾਈ ਇਲੈਕਸ਼ਨ ਹੋਣੀ ਹੋਣੀ ਆ ਸੋ ਉਹਦੇ ਬਾਰੇ ਵੀ ਵਿਚਾਰਾ ਹੋਈਆਂ ਨੇ ਔਰ ਹਲਕੇ ਦੀ ਡਿਵੈਲਪਮੈਂਟ ਬਾਰੇ ਵੀ ਵਿਚਾਰਾ ਹੋ ਜੇ ਸੋ ਇਹ ਸਾਰੀਆਂ ਗੱਲਾਂ ਇਥੇ ਹੋਈਆਂ ਨੇ ਔਰ ਬੜੀ ਕਹਿ ਲੋ ਵੀ ਮੈਨੂੰ ਅੱਜ ਖੁਸ਼ੀ ਆ ਇਹ ਆ ਜ ਸਾਰਾ ਸੰਗਠਨ ਜਿਹੜਾ ਇੱਕ ਮੁੱਠ ਇੱਕ ਜੁੱਟੋ ਕੇ ਚੱਲ ਰਿਹਾ ਜਿਹੜੀ ਟਿਕਟ ਦੀ ਜਿਹੜੀ ਕਿਆਸ ਅਲਾਇਨ ਲਗਾ ਰਹੀਆਂ ਹਨ ਲੱਗਦਾ ਵੀ ਟਿਕਟ ਜਿਹੜੀ ਤੁਹਾਨੂੰ ਖੜਖੜ ਹੋ ਚੁੱਕੀ ਦੇਖੋ ਟਿਕਟ ਜਿਹੜੀ ਆ ਉਹ ਮੈਂ ਨਾ ਦੇਣੀ ਇਹਨਾਂ ਕਿਸੇ ਨੇ ਦੇਣੀ ਉਹ ਤੇ ਹਾਈ ਕਮਾਂਡ ਨੇ ਦੇਣੀ ਆ ਅੱਜ ਤੇ ਮੈਨੂੰ ਉਹਨਾਂ ਨੇ ਸੇਵਾਦਾਰ ਲਾਇਆ ਤੇ ਬਤੌਰ ਸੇਵਾਦਾਰ ਇੱਥੇ ਕੰਮ ਕਰਾਂਗੇ ਜਿਹੜੇ ਬਾਕੀ ਰਹਿੰਦੇ ਨੇ ਆਪਣੇ ਅਗੂਆ ਉਹ ਸਾਰੇ ਆ ਜਾਣਗੇ ਇਕੱਠੇ ਹੋਣਗੇ ਉਹ ਵੀ ਦਫੀ ਭਾਈ ਕੋਈ ਰਹਿ ਹੀ ਨਹੀਂ ਗਿਆ ਕਿਹੜਾ ਰਹਿ ਗਿਆ ਤੁਸੀਂ ਤੁਹਾਨੂੰ ਸਾਰੇ ਇਕੱਠੇ ਬੜੀ ਖੁਸ਼ੀ ਦਾ ਮਾਹੌਲ ਆ ਜੀ ਸਾਰੇ ਜਿਹੜੇ ਸਕਰਟਨ ਸੀ ਅੱਜ ਤਰਨ ਤਾਰਨ ਹਲਕੇ ਦਾ ਸਾਰੇ ਜ਼ਿੰਮੇਵਾਰ ਵੀਰ ਚਾ ਚੇਅਰਮੈਨ ਚਾ ਕੋਈ ਐਮ ਸੀ ਸੀ ਜਾਂ ਸਾਡੇ ਬਲੌਕ ਪ੍ਰਧਾਨ ਸੀ ਉਹਨਾਂ ਨੇ ਬੜੀ ਖੁਸ਼ੀ ਕੀਤੀ ਹੈ ਤੇ ਅੱਜ ਲੱਡੂ ਤੇ ਪਰਫੀ ਵੀ ਵੰਡੀ ਆ। ਜੀ। ਸਵਾਗਤ ਕੀਤਾ ਰੰਜੀਤ ਜੀ ਦਾ। ਅੱਜ ਪੂਰਾ ਸਾਥ ਤੱਕ ਜਾਏਗਾ ਸਾਰਾ ਜਿਹੜਾ ਇਹ ਪੂਰਾ ਅੱਜ ਪੂਰਾ ਅੱਜ ਤਾਂ ਉਹਨਾਂ ਨੇ ਕਲੀਅਰ ਹੀ ਕਰਤਾ ਵੀ ਸਾਰਾ ਸਗਠਨ ਕਿਉਂਕਿ ਸਾਡੀ ਪਾਰਟੀ ਬੜੀ ਡਿਸਪਲਨ ਵਾਲੀ ਆ। ਜੋ ਹਾਈ ਕਮਾਂਡ ਨੇ ਫੈਸਲਾ ਕਰਿਆ ਸਾਰਿਆਂ ਨੂੰ ਸਿਰ ਮੱਥਿਆ। ਕੋਈ ਜਿਹੜੀ ਟਿਕਟ ਦੀ ਦਾਅਵੇਦਾਰੀ ਚੱਲਦੀ ਪਈ ਬਾਹਰੋਂ ਆਏਗਾ ਜਾਂ ਹਰਮੀਸੇ ਸੰਧ ਤੇ ਮੋਹ ਲਗਾਤੀ। ਇਹ ਵੀਰੇ ਹਾਈ ਕਮਾਂਡ ਤੇ ਹੀ ਵਾਸਿਆ ਜੀ ਉਹਨਾਂ ਨੇ ਅੱਜ ਉਹਨਾਂ ਨੂੰ ਹਲਕਾ ਚਾਰਜ ਲਾਤਾ ਜੇ ਖੁਸ਼ੀ ਮਨਾ ਰਹੇ ਆ ਜਿੱਦਣ ਟਿਕਟ ਮਿਲ ਜੂਦਣ ਉਹ ਅੱਜ ਆਮ ਆਦਮੀ ਪਾਰਟੀ ਨੇ ਕੱਲ ਰਮੇਸ਼ ਸਿੰਘ ਸੰਧੂ ਨੂੰ ਹਲਕਾ ਚਾਰਜ ਜਿਹੜਾ ਵਾ ਅਨਾਉਂਸ ਕੀਤਾ ਸੀ ਤੇ ਅੱਜ ਸਾਰੇ ਵਰਕਰਾਂ ਨੇ ਜਿਹੜਾ ਉਹਨਾਂ ਨੂੰ ਜੀਐਨ ਆਖਿਆ ਵਾ ਤੇ ਸਾਰਿਆਂ ਨੇ ਇੱਕ ਉਹਨਾਂ ਨਾਲ ਮੀਟਿੰਗ ਲਾਈ ਆ ਅੱਗੇ ਕਿਹੜੇ ਟਾਕਾ ਕੰਮਕਾਰ ਕਰਨਾ ਉਹਦੇ ਤੇ ਚर्चा ਹੋਈ ਜਿਹੜੀਆਂ ਬਾਗੀ ਸੁਣਾ ਸ਼ਹਿਰ ਜੁੜਦੀਆਂ ਪਈਆਂ ਵੀ ਇਹ ਵਿਰੋਧਤਾ ਹੋਣੀ ਉਹਦਾ ਫਿਰ ਕੀ ਨਿਕਲ ਆ ਦੇਖੋ ਰਾਜਨੀਤੀ ਦੇ ਵਿੱਚ ਹਰੇਕ ਬੰਦੇ ਦੀ ਇੱਕ ਪੋਲੀਟੀਕਲ ਆਸ ਹੁੰਦੀ ਆ ਹਰ ਬੰਦਾ ਰਾਜਨੀਤੀ ਦੇ ਵਿੱਚ ਸਮਾਜ ਆਪਣੇ ਕਿਸੇ ਅਹੁਦੇ ਤੇ ਪਹੁੰਚ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦਾ ਤੇ ਟਿਕਟ ਤਾਂ ਇੱਕ ਹੀ ਹੁੰਦੀ ਆ ਇੱਕ ਹੀ ਸਾਥੀ ਨੂੰ ਮਿਲਣੀ ਆ ਤੇ ਬਾਕੀ ਸਾਰੇ ਸਾਥੀਆਂ ਦੇ ਨਾਲ ਬਲਾਗ ਪ੍ਰਧਾਨ ਤੇ ਜਿਹੜਾ ਕੇਡਰ ਸਾਰਾ ਆ ਗਿਆ ਜੇ ਕੋਈ ਪਰ ਬੇਕਦਰ ਸਾਥੀ ਕੋਈ ਨਰਾਜ਼ ਹੋਊਗਾ ਤੇ ਬੈਗ ਅੰਦਰ ਆ ਗਏ ਪੁਰਾਣੇ ਸਾਥੀਆਂ ਨੂੰ ਸਾਥ ਨਾ ਦੇ ਕੇ ਬਿੱਟੇ ਨਾਲ ਚ ਲੈ ਗਏ ਨਵੇਂ ਬੰਦੇ ਨੂੰ ਸ਼ਾਮਲ ਕਰਕੇ ਜਿਹਦਾ ਟੁੱਟਾ ਗਿਆ ਕੋਈ ਲੱਗਦਾ ਨਹੀਂ ਹੈ ਕਿ ਕਿਸੇ ਨਾ ਰਾਜਨੀਤੀ ਦੇ ਵਿੱਚ ਤੇ ਪੋਲਿਟੀਕਲ ਸਿਸਟਮ ਦੇ ਵਿੱਚ ਆਉਣਾ ਤੇ ਜਾਣਾ ਇਹ ਬਣਿਆ ਰਹਿੰਦਾ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਜਦੋਂ ਦੀ ਰਾਜਨੀਤੀ ਚੱਲੀ ਹੈ ਉਦੋਂ ਤੋਂ ਲੈ ਕੇ ਸਮੂਹ ਆਉਂਦੇ ਵੀ ਨਹੀਂ ਸਮੂਹ ਜਾਂਦੇ ਵੀ ਨਹੀਂ ਨੇ ਪਾਰਟੀਆਂ ਦੇ ਲੀਡਰ ਆਉਂਦੇ ਵੀ ਆ ਪਾਰਟੀਆਂ ਦੇ ਉੱਤਰ ਛੱਡਦੇ ਵੀ ਆ ਜਨਤਾ ਵੀ ਇਹ ਪਾਰਟੀ ਚ ਦੂਜੀ ਪਾਰਟੀ ਜਾਂਦੀ ਦੂਜੀ ਪਾਰਟੀ ਤੋਂ ਜਿੱਤ ਜਾਂਦੀ ਤੇ ਤਾਂ ਹੀ ਸਾਰਾ ਫੇਰ ਬਦਲ ਹੁੰਦਾ ਸੋ ਇੱਕ ਰਾਜਨੀਤੀ ਦਾ ਸਮਝ ਲਓ ਵੀ ਰਣਨੀਤੀ ਹੈ ਇੱਕ ਮੈਦਾਨ ਦੀ ਤੇ ਚ ਕੋਈ ਵੀ ਆ ਸਕਦਾ ਕੋਈ ਵੀ ਜਾ ਸਕਦਾ ਜਿਹੜੀ ਹੁਣ ਬਾਅਦ ਇਲੈਕਸ਼ਨ ਹੋਣੀ ਹੈ ਕਿ ਲਗਾਤਾਰ ਸਾਫ ਦੇਣਗੇ ਜਿਹੜੇ ਬਿਲਕੁਲ ਵੱਡੀ ਲੀਡ ਦੇ ਨਾਲ ਜਿੱਤਾਂਗੇ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਸਾਰੇ ਇੱਕ ਇੱਕ ਮੰਚ ਤੇ